ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਕੋਈ ਪਾਰਕ ਦੀ ਸੈਰ ਕਰਨ ਨਹੀਂ ਤੁਹਾਨੂੰ ਲੈ ਕੇ ਆਇਆ ਮੈਂ। ਅੱਜ ਇੱਕ ਇਤਿਹਾਸਕ ਜਗ੍ਹਾ ਤੇ ਆਪਾਂ ਖੜ੍ਹੇ ਹਾਂ, ਇਤਿਹਾਸਕ ਜਗ੍ਹਾ ਤੇ। ਇਹ ਉਹ ਨੀਂਹ ਪੱਥਰ ਹੈ ਜੋ ਕਿ ਚੰਡੀਗੜ੍ਹ ਦਾ ਨੀਂਹ ਪੱਥਰ ਵਜੋਂ ਜਾਣਿਆ ਜਾਂਦਾ। ਜਿਵੇਂ ਕਿ ਤੁਸੀਂ ਪੜ੍ਹ ਸਕਦੇ ਹੋ, ਉੱਨੀ ਸੌ ਸਤਾਹਠ ਵਿੱਚ ਇਹ ਨੀਂਹ ਪੱਥਰ ਰੱਖਿਆ ਗਿਆ ਤੇ ਉੱਨੀ ਸੌ ਬਵੰਜਾ ਤੋਂ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਵਜੋਂ ਇਹ ਨਕਸ਼ੇ ਪਾਸ ਹੋਏ ਤੇ ਪੰਜਾਬ ਦੇ ਪਿੰਡ ਉਜਾੜ ਕੇ ਪੰਜਾਬ ਨੂੰ ਰਾਜਧਾਨੀ ਦੇਣ ਲਈ ਪੰਜਾਬ ਦੇ ਪੈਸੇ ਤੋਂ ਇਹ ਸ਼ਹਿਰ ਵਸਾਇਆ ਗਿਆ ਸੀ ਪੰਜਾਬ ਦੇ ਲੋਕਾਂ ਦੀ ਸਹੂਲਤ ਲਈ, ਜਿਸ ਨੂੰ ਆਪਾਂ ਚੰਡੀਗੜ੍ਹ ਆਖਦੇ ਹਾਂ। ਇੱਥੇ ਮੈਂ ਤੁਹਾਨੂੰ ਅੱਜ ਇਸ ਕਰਕੇ ਲੈ ਕੇ ਆਇਆ ਕਿਉਂਕਿ ਜਿਵੇਂ ਆਪਾਂ ਜਾਣਦੇ ਹਾਂ ਕਿ ਹੁਣ ਇੱਕ ਗੋਝੀ ਸਾਜ਼ਿਸ਼ ਅਨੁਸਾਰ ਇਹ ਰਾਜਧਾਨੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਕੋਈ ਆਮ ਸ਼ਹਿਰ ਨਹੀਂ, ਇਹਦੇ ਪਿੱਛੇ ਇੱਕ ਆਪਦਾ ਇਤਿਹਾਸ ਹੈ ਪੰਜਾਬ ਦਾ। ਪਰ ਜਦ ਕਿ ਇਹਨੂੰ ਆਮ ਯੂਨੀਅਨ ਟੈਰੀਟਰੀਆਂ ਵਜੋਂ, ਜਿਹਦੇ ਵਿੱਚ ਕਿ ਲਕਸ਼ਦੀਪ ਆਈਲੈਂਡ, ਨਿਕੋਬਾਰ ਆਈਲੈਂਡ, ਨਾਗਰ ਹਵੇਲੀ, ਦਮਨ ਦੀਊ, ਪੁਡੂਚੇਰੀ ਵਰਗੇ ਯੂਨੀਅਨ ਟੈਰੀਟਰੀ ਦੇ ਨਾਲ ਮਿਲਾ ਕੇ ਪੰਜਾਬ ਦੇ ਐਡਮਿਨਿਸਟ੍ਰੇਟਿਵ ਜਿਹੜੀ ਹੈ, ਪੰਜਾਬ ਦੇ ਅਫਸਰਾਂ ਦੀ ਜਿਹੜੀ ਚੰਡੀਗੜ੍ਹ 'ਚ ਐਡਮਿਨਿਸਟ੍ਰੇਟਿਵ 'ਚ ਹੱਕ ਹੈ, ਉਹ ਵੀ ਖੋਹਿਆ ਜਾ ਰਿਹਾ। ਤੇ ਇੱਕ bureaucratic branch Government of India ਦੀ ਸਿਰਫ ਸਿਮਟ ਕੇ ਰਹਿ ਜਾਊਗਾ ਚੰਡੀਗੜ੍ਹ, ਜੇ ਇਹ ਅਮੈਂਡਮੈਂਟ ਪਾਸ ਹੋ ਜੇ। ਪਰ ਇਸ ਨੀਂਹ ਪੱਥਰ ਦੇ ਅੱਗੇ ਹੀ ਅੱਜ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਪੰਦਰਾਂ ਲੱਖ ਡੈਲੀਗੇਟ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਮੁਹਿੰਮ ਤੋਂ ਸ਼ੁਰੂ ਹੋਏ, ਜਿਨ੍ਹਾਂ ਨੇ ਭਰਤੀ ਕੀਤੀ, ਉਹ ਪੰਦਰਾਂ ਲੱਖ ਡੈਲੀਗੇਟ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਸੁਨੇਹਾ ਤੁਹਾਡੇ ਤੱਕ ਤੇ ਜਿਹੜੇ ਭਾਰਤ ਸਰਕਾਰ ਦੇ ਦੂਤ ਸੁਣ ਰਹੇ ਉਹਨਾਂ ਤੱਕ ਮੈਂ ਪਹੁੰਚਾਉਣਾ ਚਾਹੁੰਦਾ। ਲੋਹੇ ਦੇ ਚਣੇ ਚਬਾ ਦਾਂਗੇ, ਲੋਹੇ ਦੀ ਗੱਲ ਯਾਦ ਰੱਖਿਓ। ਪੰਜਾਬ ਦੇ ਚਿੰਨ੍ਹ ਭਾਖੜਾ ਬਿਆਸ ਮੈਨੇਜਮੈਂਟ, ਪੰਜਾਬ ਯੂਨੀਵਰਸਿਟੀ ਤੇ ਰਾਜਧਾਨੀ, ਕਿਸੇ ਵੀ ਕੀਮਤ ਤੱਕ ਜਾਣਾ ਪਵੇ, ਕਿਸੇ ਵੀ ਕੀਮਤ ਤੱਕ ਸ਼੍ਰੋਮਣੀ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਰਹਿਨੁਮਾਈ ਹੇਠ ਇਹ ਜੰਗ ਸਿਰੇ ਤੱਕ ਲੜੂਗੀ ਤੇ ਇਹ ਆਪਣੇ ਪੰਜਾਬ ਦੇ ਹੱਕ ਹਕੂਕ ਦੀ ਕਦਰ ਕੀਮਤਾਂ ਨੂੰ ਤੇ ਪੰਜਾਬ ਦੇ ਹੱਕ ਹਕੂਕਾਂ ਨੂੰ ਪੰਜਾਬ ਨੂੰ ਹੀ ਦਵਾ ਕੇ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।